ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਤੇ ਸਵਾਗਤ ਹੈ ਤੁਹਾਡਾ ਸਾਡੇ wooly knitting world channel ਤੇ। ਤੇ ਆਪਾਂ ਬਣਾਈ ਹੈ ਇਹ skeevy ਬਣਾਈ ਹੈ, ਪੀਚ ਕਲਰ ਦੀ skeevy ਹੈ, ਤਿੰਨ ਪਲਾਈ ਦੀ ਉੱਨ ਹੈ ਤੇ ਸਿੰਪਲ ਬਣਾਈ ਹੈ, ਬਿਲਕੁਲ ਕੋਈ ਡਿਜ਼ਾਈਨ ਨਹੀਂ ਪਾਇਆ। ਉੱਪਰ ਆਪਾਂ ਨੇ ਕਰੋਸ਼ੀਏ ਨਾਲ ਬਣਾ ਕੇ ਅਲੱਗ ਤੋਂ ਲਾਏ ਨੇ, ਫਿਰ ਉਹਦੇ ਵਿੱਚ ਲਾਏ ਆਪਾਂ ਮੋਤੀ। ਦੇਖੋ, ਪਹਿਲਾਂ ਤੁਸੀਂ ਦੇਖ ਲਓ, ਦੇਖੋ ਇਵੇਂ ਕਰਕੇ ਕੋਈ ਮਤਲਬ ਕਿ ਡਿਜ਼ਾਈਨ ਨਹੀਂ ਪਾਇਆ, ਸਿੰਪਲ ਬਣਾਈ ਹੈ ਪਹਿਲਾਂ ਇਹ। ਬੈਕ ਬਿਲਕੁਲ ਸਿੰਪਲ ਹੈ ਤੇ ਫਿਰ ਬਾਅਦ ਚ ਆਪਾਂ ਨੇ ਕਰੋਸ਼ੀਏ ਨਾਲ ਬਣਾ ਕੇ ਆ ਫਲਾਵਰ ਜੇ ਫਿਰ ਲਾਏ ਆ। ਇੱਕ ਇੱਕ ਆਪਾਂ ਲਾਤਾ ਬਾਹਾਂ ਤੇ, ਦੇਖੋ ਆ ਮੋਤੀ ਲਾਤੇ ਤੇ ਬਾਹਾਂ ਤੇ ਤਾਂ ਆਪਾਂ ਨੇ ਇੱਕ ਇੱਕ ਲਾਇਆ ਤੇ ਬਾਕੀ ਆਹ ਲਾਏ ਨੇ। ਦੇਖੋ ਕਿਹੋ ਜਿਹੇ ਲੱਗ ਰਹੇ ਨੇ, ਦੱਸਿਓ। ਬਟਨ ਵੀ ਆਪਾਂ ਇਹ ਕਰੀਮ ਕਲਰ ਦੇ ਲਾਤੇ, ਜਿਵੇਂ ਆ ਫੁੱਲ ਹੈ ਕਰੀਮ ਕਲਰ ਦੇ ਤੇ ਬਟਨ ਵੀ ਆਪਾਂ ਕਰੀਮ ਕਲਰ ਦੇ ਲਾਏ ਆ। ਤੇ ਮੋਤੀ ਇਹ ਵਾਈਟ ਹੈ, ਵਾਈਟ ਲਾ, ਹਾਂ ਵਾਈਟ ਹੈ। ਦੇਖੋ ਸੋਹਣੀ ਲੱਗ ਰਹੀ ਹੈ ਨਾ? ਤੇ ਪੀਚ ਕਲਰ ਹੈ, ਤਿੰਨ ਪਲਾਈ ਦੀ ਉੱਨ ਹੈ। ਤੁਹਾਨੂੰ ਇਹਦਾ measurement ਵੀ ਦਵਾਂਗੇ। Measurement ਮੈਂ ਤਾਂ ਦੇ ਦਿੰਨੀ ਆ, ਕਈ ਵਾਰ ਭੈਣਾਂ ਦੇ ਫੋਨ ਆਉਂਦੇ ਆ ਵੀ ਦੀਦੀ ਕਿੰਨੇ ਕੁੰਡੇ ਰੱਖੇ ਤੁਸੀਂ skeevy ਦੇ, ਕਿੰਨੇ ਨੰਬਰ ਤੇ ਬਣਾਈ ਹੈ। ਇਸ ਕਰਕੇ ਮੈਂ ਨਾ ਫਿਰ ਨਾਲ ਦੀ ਨਾਲ measurement ਦੇ ਦਿੰਨੀ ਆ ਵੀ ਚੱਲ ਕੋਈ ਦਿੱਕਤ ਨਾ ਆਵੇ, ਜਿਵੇਂ ਕੋਈ ਦੇਖਦੀ ਹੈ ਮੇਰੀ ਭੈਣ ਵੀਡੀਓ, ਵੀ ਚੱਲ ਫਟਾਫਟ ਅਗਲਾ ਦੇਖ ਕੇ ਸਮਝ ਕੇ ਬਣਾ ਲਵੇ, ਹਨਾ, ਤਾਂ ਉਹਨਾਂ ਦਾ ਵੀ ਫਾਇਦਾ ਹੋਵੇ। ਦੇਖਦੇ ਆ, ਸਪੋਰਟ ਕਰਦੇ ਆ ਨਾ, ਵਧੀਆ, ਧੰਨਵਾਦ ਭੈਣਾਂ ਦਾ। ਆ ਦੇਖੋ, ਬਾਕੀ ਤੁਹਾਨੂੰ ਇਹਦਾ ਪਹਿਲਾਂ ਲੈਂਥ ਇਹਦੀ ਦੱਸ ਦਿੰਦੇ ਆ ਤੁਹਾਨੂੰ ਕਿੰਨੀ ਇਹਦੀ ਲੈਂਥ ਹੈ। Skeevy ਹੈ ਇਹ। ਧੰਨਵਾਦ ਭੈਣਾਂ ਦਾ, ਬਹੁਤ ਸਪੋਰਟ ਕਰਦੀਆਂ ਨੇ, ਇਹੋ ਜਿਹੀ ਗੱਲ ਨਹੀਂ, ਕਮੈਂਟ ਵਧੀਆ ਕਰਦੇ ਨੇ। ਤੇ ਆਪਾਂ ਤੁਹਾਨੂੰ ਇਹਦੀ ਲੈਂਥ ਦੱਸਦੇ ਆ ਕਿੰਨੀ ਆ। ਇਹਦੀ ਲੈਂਥ ਹੈਗੀ 18, ਦੇਖੋ, ਆ ਦੇਖੋ, ਇਹਦੀ ਲੈਂਥ 18, ਠੀਕ ਹੈ। ਤੇ ਇਹਦੀ ਚੌੜਾਈ ਹੈਗੀ ਹੈ ਇਹਦੀ ਚੌੜਾਈ ਹੈਗੀ 17, ਠੀਕ ਹੈ। ਤੇ ਇਹਦੀ ਲੈਂਥ ਹੈ ਤੇ ਬਾਹਾਂ ਦੀ ਲੈਂਥ ਵੀ ਤੁਹਾਨੂੰ ਦੱਸ ਦਿੰਨੇ ਆ। ਬਾਹਾਂ ਦੀ ਲੈਂਥ ਹੈਗੀ 20.5, ਮਤਲਬ 21 ਹੀ ਆ। ਇਹ ਵੱਧ ਵੀ ਜਾਂਦੀ ਹੈ, ਤਿੰਨ ਪਲਾਈ ਦੀ ਉੱਨ ਹੈ ਨਾ, ਲੈਂਥ ਮਤਲਬ ਥੋੜੀ ਜਿਹੀ ਫੁੱਲ ਵੀ ਜਾਂਦੀ ਹੈ, ਵੱਧਦੀ ਹੈ ਥੋੜੀ ਜਿਹੀ, ਵੀ 21 ਲਾ ਕੇ ਚੱਲੋ ਤੁਸੀਂ, 21 ਹੈ ਇਹਦੀ ਬਾਹਾਂ ਦੀ ਲੈਂਥ, ਠੀਕ ਹੈ। ਤੇ ਇਹ ਇਹਦੀ ਮਤਲਬ ਕਿ ਬਾਹਾਂ ਦੀ ਲੰਬਾਈ ਹੈ ਤੇ skeevy ਦੀ ਲੈਂਥ ਜੋ ਤੁਹਾਨੂੰ ਦੱਸੀ ਹੈ। ਤੇ ਬਾਕੀ ਤੁਹਾਨੂੰ ਦੱਸਦੇ ਆ ਇਹਦੇ ਕੁੰਡੇ ਆਪਾਂ ਕਿੰਨੇ ਪਾਏ ਨੇ। ਹਾਂ, ਦੇਖੋ, ਇਹ ਸਾਰਾ ਮੈਂ ਮਸ਼ੀਨ ਤੇ ਬਣਾਇਆ, ਸਿਰਫ ਇਹ ਬਟਨ ਪੱਟੀ ਮੈਂ ਸਲਾਈਆਂ ਨਾਲ ਬਣਾਈ ਹੈ ਆਪਣਾ। ਤੇ ਇਹ ਬਾਰਡਰ ਵੀ ਮੈਂ ਮਸ਼ੀਨ ਤੇ ਬਣਾਇਆ ਇਹ। ਤੇ ਬਾਹਾਂ ਦਾ ਬਾਰਡਰ ਵੀ ਸਿਰਫ ਬਟਨ ਪੱਟੀ ਹੈ, ਇਹ ਮੈਂ ਸਲਾਈਆਂ ਤੇ ਬਣਾਤੀ, ਠੀਕ ਹੈ। ਤੇ ਇਹਦੇ ਆਪਾਂ ਤੁਹਾਨੂੰ ਕੁੰਡੇ ਦੱਸਦੇ ਆ ਕਿੰਨੇ ਪਾਏ ਆ।
ਇਹਦੇ ਆਪਾਂ ਪਾਏ ਨੇ 100 ਕੁੰਡੇ ਪਾਏ ਨੇ, ਬੈਕ 100 ਕੁੰਡੇ ਨੇ ਤੇ 30 ਸਲਾਈਆਂ ਦਾ ਮੇਰਾ ਬਾਰਡਰ ਹੈ। 7 ਨੰਬਰ ਤੇ ਮੈਂ ਬਣਾਇਆ ਇਹ ਬਾਰਡਰ। ਉੱਪਰ ਫਿਰ ਮੈਂ ਇੱਥੇ ਇੱਕ ਦੋ ਦੋ ਕੁੰਡੇ ਵਧਾਏ ਨੇ, ਦੋ ਇੱਧਰ, ਦੋ ਇੱਧਰ ਵਧਾਏ ਨੇ, ਠੀਕ ਹੈ। ਤੇ ਉੱਪਰ ਫਿਰ ਮੈਂ 10.5 ਨੰਬਰ ਤੇ ਬਣਾਇਆ, ਮਸ਼ੀਨ ਤੇ ਬਣਾਈ ਹੈ, ਠੀਕ ਹੈ। ਤੇ ਉਸ ਤੋਂ ਬਾਅਦ 30 ਸਲਾਈਆਂ ਦਾ ਬਾਰਡਰ ਹੈ। ਜਦੋਂ ਮੈਂ ਇੱਥੇ ਦੋ ਦੋ ਵਧਾ ਲਏ ਕੁੰਡੇ, ਮਤਲਬ ਕਿ ਅਗਲੇ ਸੇਮ ਹੈ ਨਾ, ਮਤਲਬ ਕਿ ਇੱਥੇ ਆਪਾਂ 50 50 ਕਰ ਲਏ, ਦੋ ਪੱਲੇ ਹੋ ਗਏ ਤੇ ਦੋ ਇੱਧਰ ਵਧਾਏ, ਦੋ ਇੱਧਰ ਵਧਾਏ। ਉਸ ਤੋਂ ਬਾਅਦ ਆਪਾਂ ਨੇ ਇੱਥੇ ਬਾਰਡਰ ਤੋਂ ਬਾਅਦ ਇੱਥੇ ਤੱਕ ਕਾਟ ਤੱਕ ਮੈਂ 90 ਸਲਾਈਆਂ ਪਾਈਆਂ ਨੇ, 90, ਠੀਕ ਹੈ। 90 ਸਲਾਈਆਂ ਪਾਉਣ ਤੋਂ ਬਾਅਦ ਫਿਰ ਮੈਂ 4 3 2 1 ਦੀ ਕਾਟ ਪਾਈ, ਠੀਕ ਹੈ। ਤੇ ਕਾਟ ਤੋਂ ਬਾਅਦ ਫਿਰ ਮੈਂ ਇੱਥੇ 54 ਸਲਾਈਆਂ ਚਲਾਈਆਂ ਨੇ, 54 ਸਲਾਈਆਂ, ਠੀਕ ਹੈ। ਉਸ ਤੋਂ ਬਾਅਦ ਜਦੋਂ ਆਪਾਂ ਇੱਥੇ ਮੋਢੇ ਦੇ ਕੁੰਡੇ ਰੱਖੇ ਆ, ਉਹ ਮੈਂ ਰੱਖੇ ਨੇ, ਇੱਥੇ ਮੋਢੇ ਦੇ ਕੁੰਡੇ ਰੱਖੇ ਨੇ, 20 ਕੁੰਡੇ ਰੱਖੇ ਨੇ, 20 ਇੱਧਰ ਨੇ ਤੇ 20 ਇੱਧਰ ਕੁੰਡੇ ਨੇ, ਠੀਕ ਹੈ। ਤੇ ਜਦੋਂ ਆਪਾਂ ਇੱਥੇ ਮਤਲਬ ਕਿ ਇਹਦੇ ਅਗਲੇ ਪੱਲੇ ਦੀ ਜਦੋਂ ਆਪਾਂ ਕਾਟ ਪਾਈ ਹੈ ਇੱਥੇ 4 3 2 1 ਦੀ ਹੈ, ਜਦੇ ਨਾਲ ਦੀ ਨਾਲ ਫਿਰ ਮੈਂ ਇੱਥੇ ਦੋ ਇੱਕ ਇੱਕ ਕਰਕੇ ਕੁੰਡਾ ਘਟਾ ਦਿਆ, ਠੀਕ ਹੈ। ਗਲੇ ਦਾ ਇੱਥੇ ਘਟਾਉਂਦੀ ਗਈ। ਜਦੋਂ ਆਪਣੇ 20 ਕੁੰਡੇ ਰਹਿ ਗਏ, ਫਿਰ ਆਪਾਂ ਇੱਥੇ ਜਿੰਨਾ ਕੁ ਵੀ ਆਪਾਂ ਨੂੰ ਲੋੜ ਸੀਗਾ, ਆਪਾਂ ਸਿੰਪਲ ਬਣਾ ਲਿਆ, ਠੀਕ ਹੈ। ਇਹਦੀ ਉਹ ਹੈ। ਤੇ ਬਟਨ ਪੱਟੀ ਦੇ ਆਪਾਂ ਕਿੰਨੇ ਰੱਖੇ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਬਟਨ ਪੱਟੀ ਦੇ ਮੈਂ ਇੱਥੋਂ ਲੈ ਕੇ ਇੱਥੇ ਤੱਕ ਮੇਰੇ 90 ਕੁੰਡੇ ਨੇ, ਠੀਕ ਹੈ। ਫਿਰ ਇੱਥੋਂ ਤੋਂ ਲੈ ਕੇ ਇੱਥੇ ਤੱਕ ਮੇਰੇ 50 ਨੇ, 50 ਕੁੰਡੇ ਨੇ, ਠੀਕ ਹੈ। ਤੁਹਾਨੂੰ ਸਾਰਾ ਦੱਸ ਰਹੀ ਹਾਂ, ਫਿਰ ਭੈਣਾਂ ਕਨਫਿਊਜ਼ ਨਾ ਹੋਣ ਕਿ ਕਈ ਵਾਰ ਚਲੋ ਪੁੱਛਦੀਆਂ, ਕੋਈ ਚੱਕਰ ਨਹੀਂ, ਪੁੱਛ ਲਿਆ ਕਰਨ, ਕੋਈ ਆਪਾਂ ਨੰਬਰ ਦਿੱਤਾ ਹੁੰਦਾ, ਸਕਰੀਨ ਤੇ ਨੰਬਰ ਹੈਗਾ ਆਪਣਾ। ਤੇ ਬਾਹਾਂ ਵੀ ਤੁਹਾਨੂੰ ਦੱਸ ਦਿੰਦੇ, ਬਾਹਾਂ ਦੇ ਆਪਾਂ ਰੱਖੇ ਨੇ, ਇਹ ਵੀ 50 50 ਕੁੰਡੇ ਰੱਖੇ ਨੇ ਬਾਹਾਂ ਦੇ, ਤੇ 30 ਸਲਾਈਆਂ ਦਾ ਹੀ ਬਾਰਡਰ ਮੇਰਾ ਬਾਹਾਂ ਦਾ ਵੀ। ਉਸ ਤੋਂ ਬਾਅਦ ਆਪਾਂ ਨੇ ਬਾਰਡਰ ਤੋਂ ਬਾਅਦ ਹਰ ਇੱਕ 6 ਸਲਾਈ ਤੋਂ ਬਾਅਦ ਇੱਕ ਇੱਕ ਕੁੰਡਾ ਵਧਾਇਆ, ਠੀਕ ਹੈ। 60 ਸਲਾਈਆਂ ਤੱਕ ਮੈਂ ਇੱਥੇ, ਕਿੰਨੇ ਤੱਕ, ਸੌਰੀ, ਦੱਸਦੀ ਹਾਂ ਤੁਹਾਨੂੰ ਮੈਂ। ਤੇ ਨਹੀਂ, ਸੌਰੀ, ਮੈਂ ਇੱਥੋਂ ਤੋਂ ਲੈ ਕੇ ਇੱਥੇ ਤੱਕ 6 6 ਸਲਾਈ ਬਾਅਦ ਇੱਕ ਇੱਕ ਕੁੰਡਾ ਵਧਾਇਆ। 144 ਸਲਾਈਆਂ ਨੇ, ਸੌਰੀ ਮੇਰੀ, ਠੀਕ ਹੈ। ਮਤਲਬ ਕਿ ਇੱਥੋਂ ਤੋਂ ਲੈ ਕੇ ਇੱਥੇ ਤੱਕ ਮੇਰੀ 144 ਸਲਾਈਆਂ ਨੇ। ਹਰ ਇੱਕ 6 ਸਲਾਈ ਤੋਂ ਬਾਅਦ ਇੱਕ ਇੱਕ ਕੁੰਡਾ ਵਧਾਇਆ ਤੇ ਮੇਰੀ ਇੱਥੇ ਟੋਟਲ ਹੋ ਗਈਆਂ ਨੇ 144 ਸਲਾਈਆਂ, ਠੀਕ ਹੈ। ਉਸ ਤੋਂ ਬਾਅਦ ਮੈਂ 3 4, ਸੌਰੀ, ਮੈਂ ਭੁੱਲ, ਦਿਮਾਗ ਥੋੜਾ ਜਿਹਾ ਨਾ ਕਨਫਿਊਜ਼ ਹੋਇਆ ਪਿਆ। 4 3 2 1 ਦੀ ਕਾਟ ਪਾਈ ਹੈ। ਉਸ ਤੋਂ ਬਾਅਦ ਫਿਰ ਆਪਾਂ ਲੈ ਇਹ ਬੰਦ ਕਰਤੀ ਬਾਂਹ, ਠੀਕ ਹੈ। ਇਹ ਮੇਰਾ ਇਹਦਾ ਮੇਜਰਮੈਂਟ ਆ, skeevy ਦਾ ਸਾਰਾ ਤੁਹਾਨੂੰ ਦੱਸਿਆ। ਚਲੋ ਜੇ ਕੁਝ ਪੁੱਛਣਾ ਵੀ ਹੋਵੇ ਭੈਣਾਂ ਨੇ ਪੁੱਛ ਸਕਦੀਆਂ ਨੇ, ਨੰਬਰ ਤਾਂ ਆਪਣਾ ਸਕਰੀਨ ਤੇ ਹੈਗਾ ਹੈ। ਮੈਂ ਤਾਂ ਦੱਸ ਦਿੰਨੀ ਆ ਵੀ ਆਪਾਂ measurement ਵੀ ਦੇ ਦਈਏ, ਦੱਸ ਵੀ ਦਈਏ, ਵੀ ਕੋਈ ਦਿੱਕਤ ਨਾ ਆਵੇ, ਆਪਣਾ ਦੇਖ ਕੇ ਬਣਾ ਸਕਣ, ਹਨਾ।
ਤੇ ਦੱਸਿਓ ਜਰੂਰ ਜਿਵੇਂ ਤੁਹਾਨੂੰ ਵਧੀਆ ਲੱਗੀ ਆ skeevy. ਦੇਖੋ, ਪੀਚ ਕਲਰ ਹੈ, ਤਿੰਨ ਪਲਾਈ ਦੀ ਉੱਨ ਹੈ, ਸੌਫਟ ਉੱਨ ਹੈ, ਬਹੁਤ ਵਧੀਆ। ਤੇ ਜਰੂਰ ਦੱਸਿਓ ਜੇ ਕਿਸੇ ਨੂੰ ਪਸੰਦ ਹੋਵੇ, ਮੰਗਵਾਣੀ ਹੋਵੇ, ਤੁਸੀਂ ਮੰਗਵਾ ਵੀ ਸਕਦੇ ਹੋ, ਠੀਕ ਹੈ। ਇਹ 950 ਦਾ ਪ੍ਰਾਈਸ ਹੈ, ਚਾਰਜ ਸ਼ਿਪਿੰਗ ਬਿਲਕੁਲ ਫ੍ਰੀ ਹੈ, ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ। ਤੇ ਆਪਣਾ ਨੰਬਰ ਸਕਰੀਨ ਤੇ ਹੈਗਾ, ਜਿਵੇਂ ਮਰਜ਼ੀ ਤੁਸੀਂ ਫੋਨ ਕਰਕੇ WhatsApp ਰਾਹੀਂ ਪੁੱਛ ਸਕਦੇ ਹੋ, ਠੀਕ ਹੈ। ਬਾਕੀ ਧੰਨਵਾਦ ਬਹੁਤ ਬਹੁਤ ਭੈਣਾਂ ਦਾ, ਕਮੈਂਟ ਕਰਦੀਆਂ ਨੇ, ਵਧੀਆ ਵਧੀਆ ਸਪੋਰਟ ਕਰਦੀਆਂ ਨੇ। ਤੇ ਲਾਈਕ ਸ਼ੇਅਰ ਵੀ ਕਰਿਆ ਕਰੋ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਚੈਨਲ, ਪਲੀਜ਼ ਕਰ ਲੈਣ ਉਹ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਪਹੁੰਚੇ ਤੁਹਾਡੇ ਕੋਲ, ਜਿਵੇਂ ਵੀ ਆਪਾਂ ਵੀਡੀਓ ਪਾਉਂਦੇ ਆ, ਹਨਾ। ਤੇ ਬਾਕੀ ਆਪਾਂ ਵੀਡੀਓ ਦਾ ਕਰਦੇ ਐਂਡ, ਹੋਰ ਵੀਡੀਓ ਨਵੀਂ ਲੈ ਕੇ ਆਵਾਂਗੇ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।